केन्द्र राजमंत्री रविंद्र बिट्टू ਨੂੰ ਤਕਤਸ਼੍ਰੀ ਹਜੂਰ ਸਾਹਿਬ ਦੇ ਪਿਛਲੇ ਦਿਨੀ ਤਕਤਸ਼੍ਰੀ ਹਜੂਰ ਸਾਹਿਬ ਦੇ ਜਥੇਦਾਰ ਬਾਬਾ ਕੁਲਵੰਤ ਸਿੰਘ ਅਤੇ ਹੋਰਨਾਂ ਦੇ ਵੱਲੋਂ ਸਨਮਾਨਿਤ ਕਰਨ ਨੂੰ ਲੈ ਕੇ ਅੱਜ ਦੰਦਮੀ ਟਕਸਾਲ ਨਜਨਾਲਾ ਦੇ ਮੁਖੀ ਭਾਈ ਅਮਰੀਕ ਸਿੰਘ ਨਜਨਾਲਾ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਇਸ ਮੌਕੇ ਤੇ ਦੰਦਮੀ ਟਕਸਾਲ ਨਜਨਾਲਾ ਦੇ ਮੁਖੀ ਭਾਈ ਅਮਰੀਕ ਸਿੰਘ ਨੇ ਨਜਨਾਲਾ ਨੇ ਕਿਹਾ ਕਿ ਪਿਛਲੇ ਦਿਨੀ ਜੋ ਤਕਤਸ਼੍ਰੀ ਹਜੂਰ ਸਾਹਿਬ ਤੇ ਰਵਨੀਤ ਬਿੱਟੂ ਨੂੰ ਬਾਬਾ ਕੁਲਵੰਤ ਸਿੰਘ ਅਤੇ ਹੋਰਨਾਂ ਦੇ ਵੱਲੋਂ ਸਨਮਾਨਿਤ ਕੀਤਾ ਗਿਆ ਹੈ ਉਹ ਬਿਲਕੁਲ ਗਲਤ ਹੈ ਅਤੇ ਉਹ ਇਸ ਦੀ ਨਿਖੇਦੀ ਕਰਦੇ ਹਨ ਉਨ੍ਹਾਂ ਕਿਹਾ ਕਿ ਰਵਨੀਤ ਸਿੰਘ ਬਿੱਟੂ ਦੇ ਦਾ ਔਰ ਉਸ ਸਮੇਂ ਦੇ ਮੁੱਖ ਮੰਤਰੀ ਬਿਆਨ ਸਿੰਘ ਦੇ ਵੱਲੋਂ ਪੰਜਾਬ ਅੰਦਰ ਸਿੱਖ ਨੌਜਵਾਨਾਂ ਨੂੰ ਕੋ-ਕੋ ਕੇ ਸ਼ਹੀਦ ਕੀਤਾ ਗਿਆ ਉਹਨਾਂ ਕਹਿਆ ਕਿ ਰਵਨੀਤ ਬਿੱਟੂ ਦੇ ਪਰਿਵਾਰ ਦੀ ਸਿੱਖ ਪੰਥ ਨੂੰ ਕਿਹੜੀ ਦੇਣ ਹੈ ਜੋ ਕਿ ਉਸ ਨੂੰ ਸਨਮਾਨਿਤ ਕੀਤਾ ਜਾ ਰਿਹਾ ਰਵਨੀਤ ਬਿੱਟੂ ਸਿੱਖ ਪੰਥ ਦੇ ਉਲਟ ਬੋਲਦਾ ਹੈ ਅਤੇ ਰਵਨੀਤ ਬਿੱਟੂ ਸਿੱਖ ਨਹੀਂ ਹੈ ਮੈਂ ਆਪਣੇ ਵੱਲੋਂ ਸਾਰੀਆਂ ਸੰਗਤਾਂ ਨੂੰ ਪਿਆਰ ਤੇ ਸਤਿਕਾਰ ਦੇ ਸਹਿਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੀਤੇ ਦਿਨੀ ਸਿੱਖ ਪੰਥ ਦੇ ਪੰਜਵੇਂ ਤਖਤ ਸ੍ਰੀ ਹਜ਼ੂਰ ਸਾਹਿਬ ਦੀ ਪਾਵਨ ਧਰਤੀ ਤੇ ਰਵਨੀਤ ਬਿੱਟੂ ਨੂੰ ਸਨਮਾਨ ਕੀਤਾ ਗਿਆ। ਰਵਨੀਤ ਬਿੱਟੂ ਦਾ ਕਿਸ ਪਰਿਵਾਰ ਦੇ ਨਾਲ ਸੰਬੰਧਿਆ? ਇਹ ਬਿਆਨਤੇ ਬੁੱਚੜ ਪਾਪੀ ਦਾ ਪੁੱਤਰ ਜਿਸ ਬਿਆਨਤੇ ਬੁੱਚੜ ਪਾਪੀ ਨੇ ਜਦੋਂ ਮੁੱਖ ਮੰਤਰੀ ਦੀ ਪਦਵੀ ਨੂੰ ਸੰਭਾਲਿਆ ਪੰਜਾਬ ਦੀ ਧਰਤੀ ਤੇ ਸਿੱਖ ਨੌਜਵਾਨਾਂ ਨੂੰ ਕੋਹ ਕੋ ਕਰਕੇ ਸ਼ਹੀਦ ਕੀਤਾ ਗਿਆ। ਗੁਰਮਖੋ ਇਤਿਹਾਸ ਗਵਾਹ ਹੈ ਤਦੇ ਬਾਬਾ ਸਿੰਘ ਬਾਬਾ ਬੰਦਾ ਸਿੰਘ ਬਹਾਦਰ ਨੂੰ ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਮਹਾਰਾਜ ਸੱਚੀ ਪਾਤਸ਼ਾਹ ਨੇ ਇਸੇ ਤਖਤ ਸਹਬਾਨ ਤੋਂ ਪੰਜਾਬ ਦੀ ਧਰਤੀ ਵੱਲ ਪਾਪੀਆਂ ਨੂੰ ਸ਼ੁੱਧਣ ਵਾਸਤੇ ਭੇਜਿਆ ਪਰ ਅੱਜ ਰੀਤੀ ਉਲਟ ਹੋ ਗਈ ਆ ਅੱਜ ਪਾਪੀਆਂ ਨੂੰ ਤਖਤਾਂ ਦੇ ਉੱਪਰ ਸਨਮਾਨ ਕੀਤਾ ਜਾਂਦਾ ਦਸਤਾਰਾਂ ਬਨਾਈਆਂ ਜਾਂਦੀਆਂ ਸਿਰਪੋ ਦੇ ਕਰਕੇ ਸਨਮਾਨਿਤ ਕੀਤਾ ਜਾਂਦਾ ਚੋਲੇ ਪਹਿਨਾਏ ਜਾਂਦੇ ਆ ਪਰ ਜੇਕਰ ਪਾਪੀਆਂ ਨੂੰ ਤਖਤਾਂ ਦੇ ਉੱਪਰ ਸਨਮਾਨ ਕੀਤਾ ਜਾਵੇਗਾ ਅਸੀਂ ਪੰਥ ਦੀ ਹਮਾਇਤ ਕਿੱਥੋਂ ਆਸ ਕਰਾਂਗੇ ਸਰੋਪਾਂ ਦੀ ਪਰੰਪਰਾ ਜਿਹੜੀ ਆ ਪੰਨ ਸਤਗੁਰੂ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣੇ ਸਮੇਂ ਦੌਰਾਨ ਸ਼ੁਰੂ ਕੀਤੀ ਸੀ ਪੰਨ ਸਤਗੁਰੂ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਖਡੂਰ ਸਾਹਿਬ ਦੀ ਧਰਤੀ ਤੇ ਆ ਕਰਕੇ ਸੇਵਾ ਵਿੱਚ ਹਾਜ਼ਰ ਹੋਏ ਇੱਕ ਸਾਲ ਉਹ ਲਗਾਤਾਰ ਗੁਰੂ ਦਾ ਬਚਨ ਮੰਨ ਕਰਕੇ ਸੇਵਾ ਕਰਦੇ ਸਨ ਸਾਲ ਬਾਅਦ ਜਦੋਂ ਪੂਰਾ ਸਾਲ ਹੁੰਦਾ ਤਾਂ ਸਤਿਗੁਰੂ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਤੀਜੇ ਪਾਤਸ਼ਾਹ ਦੀ ਸੇਵਾ ਤੋਂ ਪ੍ਰਸੰਨ ਹੋ ਕਰਕੇ ਸਰਉਪਾਉ ਦੇ ਕਰਕੇ ਸਨਮਾਨ ਕਰਦੇ ਸਨ ਸਨਮਾਨ ਸੇਵਾ ਤੋਂ ਕੀਤਾ ਜਾਂਦਾ ਸ਼ਹੀਦੀ ਤੋਂ ਕੀਤਾ ਜਾਂਦਾ ਕਿਸੇ ਨੇ ਪੰਥ ਦੇ ਵਿੱਚ ਕੋਈ ਵੱਡੀ ਸੇਵਾ ਕੀਤੀ ਹੋਵੇ ਵੱਡਾ ਮਾਰਕਾ ਮਾਰਿਆ ਹੋਵੇ ਗੁਰਮਖੋ ਉਹਨੂੰ ਸਨਮਾਨ ਦੇ ਕਰਕੇ ਤੇ ਨਵਾਜਿਆ ਜਾਂਦਾ ਪਰ ਬਿਆੰਤੇ ਬੁੱਚੜ ਪਾਪੀ ਦੇ ਪਰਿਵਾਰ ਨੇ ਕਿਹੜੀ ਸੇਵਾ ਕੀਤੀ ਆ ਸਿੱਖ ਨੌਜਵਾਨਾਂ ਨੂੰ ਕੋਹ ਕੋ ਕਰਕੇ ਸ਼ਹੀਦ ਕੀਤਾ ਅੱਜ ਵੀ ਰਵਨੀਤ ਬਿੰਟੋ ਸਿੱਖ ਪੰਥ ਦੇ ਉਲਟ ਬੋਲਦਾ ਸਿੱਖ ਗਤੀਵਧੀਆਂ ਤੇ ਸ਼ੰਕਾ ਕਰਦਾ ਗੁਰਮਖੋ ਇਹ ਸਿੱਖ ਹੀ ਨਹੀਂਗਾ ਪੰਜਾਂ ਤਖਤਾਂ ਦੀ ਮਰਜ਼ਾ ਦਾ ਸਿੱਖ ਧਰਮ ਦੀ ਪਰੰਪਰਾ ਹੈ ਕਿ ਸਿੱਖ ਦੀ ਅਰਦਾਸ ਕੀਤੀ ਜਾਂਦੀ ਆ ਤਖਤ ਸਾਹਿਬ ਦੇ ਉੱਪਰ ਸਿੱਖ ਨੂੰ ਦਸਤਾਰ ਬੰਦੀ ਕੀਤੀ ਜਾਂਦੀ ਆ ਸਿੱਖ ਨੂੰ ਸਿਰੋਪਾਓ ਦੇ ਕਰਕੇ ਸਨਮਾਨਿਤ ਕੀਤਾ ਜਾਂਦਾ ਤਖਤ ਸਾਹਿਬ ਦੇ ਉੱਪਰ ਸਿੱਖ ਦੀ ਹੀ ਕੜਾ ਪ੍ਰਸ਼ਾਦ ਦੀ ਦੇ ਕੀਤੀ ਜਾਂਦੀ ਆ ਗੁਰਮਖੋ ਇਹਨਾਂ ਦੇ ਪਰਿਵਾਰ ਵਿੱਚ ਕੋਈ ਵੀ ਸਿੱਖ ਨਹੀਂ ਨਾ ਇਹਦਾ ਦਾਦਾ ਸਿੱਖ ਨਾ ਇਹਦਾ ਪਿਓ ਸਿੱਖ ਨਾ ਰਵਨੀਤ ਬਿੱਟੂ ਸਿੱਖ ਆ ਇਸ ਆਧਾਰ ਤੇ ਬਾਬਾ ਕਲਵੰਤ ਸਿੰਘ ਬਾਬਾ ਰਾਮ ਸਿੰਘ ਦਾ ਉੱਥੋਂ ਦੇ ਪ੍ਰਬੰਧਕਾਂ ਨੇ ਇਸ ਆਧਾਰ ਤੇ ਸਨਮਾਨਿਤ ਕੀਤਾ ਸਾਡੀ ਸਮੇਤੋਂ ਇਹ ਬਾਹਰ ਆ ਮੈਂ ਇਹ ਸਨਮਾਨ ਦੀ ਕਰੜੇ ਸ਼ਬਦਾਂ ਵਿੱਚ ਨਖੇਦੀ ਕਰਦਾ ਜੋ ਕੀਤਾ ਸਿੱਖ ਪਰੰਪਰਾ ਦੇ ਉਲਟ ਕੀਤਾ ਜੋ ਕੀਤਾ ਪਾਪੀਆਂ ਨੂੰ ਸਨਮਾਨ ਦੇ ਕਰਕੇ ਸਿੱਖ ਹਿਰਦਿਆਂ ਨੂੰ ਬਲੁੰਦ ਰਿਆ ਸਿੱਖ ਸੰਗਤਾਂ ਦੇ ਵਿੱਚ ਭਾਰੀ ਰੋਸ ਆ ਮੈਂ ਦੁਬਾਰਾ ਫਿਰ ਇਸ ਸਨਮਾਨ ਦੀ ਕਰੜੇ ਸ਼ਬਦਾਂ ਵਿੱਚ ਨਖੇਦੀ ਅਤੇ ਨਿੰਦਿਆ ਕਰਦਾ ਤੁਸੀਂ ਕਿਹਾ ਪਲਵੰਤ ਸਿੰਘ ਜਿਨ੍ਹਾਂ ਨੇ ਜਿਹੜਾ ਵਾ ਸਨਮਾਨ ਕੀਤਾ ਉਹ ਦੱਸਦੇ ਲੱਗਦਾ ਉਹਨਾਂ ਨੂੰ ਆਪਣਾ ਇਤਿਪਟਿਕਮ ਦੇਣਾ ਚਾਹੀਦਾ ਜਦੋਂ ਸਾਰਿਆਂ ਨੂੰ ਪਤਾ ਉਨੀ ਦੇ ਤੱਕ ਬਾਰੇ ਤੇ ਫਿਰ ਉਹਨਾਂ ਵੱਲ ਕਿਉਂ ਸਨਮਾਨ ਕੀਤਾ ਉਹਨਾਂ ਨੇ ਜਾਣ ਬੱਜ ਕਰ ਜਾਣ ਬੁੱਝ ਕੇ ਬਹੁਤ ਵੱਡੀ ਗਲਤੀ ਕੀਤੀ ਆ ਜਾਂ ਤੋਂ ਗੁਰਮਤ ਤੋਂ ਅਣਜਾਣ ਆ ਜਾਂ ਸਿੱਖੀ ਸਿਧਾਂਤਾਂ ਤੋਂ ਅਣਜਾਣ ਆ ਜੋ ਕੀਤਾ ਸਿੱਖ ਪਰੰਪਰਾ ਦੇ ਉਲਟ ਕੀਤਾ ਜਾਣ ਕਰਕੇ ਕੀਤਾ ਅਣਜਾਣ ਬੁਨੇ ਵਿੱਚ ਕੀਤਾ ਇਹ ਤੇ ਬਾਬਾ ਕਲਵੰਦ ਸਿੰਘ ਤੇ ਰਾਮ ਸਿੰਘ ਜਾਂ ਉਥੋਂ ਦੇ ਪ੍ਰਬੰਧਕ ਉਹ ਦੱਸ ਸਕਦੇ ਆ ਪਰ ਮੇਰੀ ਮਤ ਮੁਤਾਬਕ ਸਿੱਖ ਸੰਗਤਾਂ ਦੇ ਅਨੁਸਾਰ ਜੋ ਕੀਤਾ ਸਿੱਖ ਪਰੰਪਰਾ ਦੇ ਉਲਟ ਹੋਇਆ ਅਨਕੂਲ ਨਹੀਂ ਹੋਇਆ ਨਰਕਾ ਸ਼੍ਰੀ ਕਾਲਕਸਰਬ ਨੂੰ ਵੀ ਇਹ ਤੇ ਕੋਈ ਆਪਣਾ ਫੈਸਲਾ ਲੈਣਾ ਪੈਂਦਾ ਸਾਰੀਆਂ ਜੱਥੇਬੰਦੀਆਂ ਨੂੰ ਇਹਦੀ ਨਿਖੇਦੀ ਕਰਨੀ ਚਾਹੀਦੀ ਹੈ ਤਖਸੈਬਾਨਾਂ ਦੀ ਮਰਜ਼ਾ ਦਾ ਦੇ ਉਲਟ ਹੋਇਆ ਸਾਰਿਆਂ ਨੂੰ ਇਹਦੇ ਤੇ ਸਪਸ਼ਟੀਕਰਨ ਜਾਂ ਸਟੈਂਡ ਲੈਣਾ ਚਾਹੀਦਾ ਮੇਰੀ ਇਹ ਭਾਵਨਾ ਹੈ